ਰਹੀ ਹੈ ਕਿ ਪ੍ਰਾਈਵੇਟ ਗੱਡੀਆਂ ਲਾਏ ਉਹ ਤੇ ਆ ਤੁਹਾਡਾ ਮੁੜਦਾਬਾਦ ਜੋ ਕੁਛ ਹੋਇਆ ਐਸਾ ਚੌੜੀ ਰਜਾ ਮੰਦਿਰੋਂ ajo ਕੁਛ ਕਰਾਉਂਦੀ ਇਹਨਾਂ ਦੇ ਰਜਾ ਮਸਿਲਾ ਹੁੰਦਿਆ ਉਹਨੂੰ ਸੱਤਨ ਗੁਰੂ ਜੀ ਨੂੰ ਸੱਤਨ ਜਿਹਨੇ ਥਾਣੇ ਦੇ ਵਿੱਚ ਕੈਮਰੇ ਦੇ ਸਾਹਮਣੇ ਮੈਨੂੰ ਨੇ ਮੁਸਬੇਬ ਕੀਤਾ ਬਾਬਾ ਜੀ ਮੇਰੇ ਭੈਣ ਜੀ ਰੋ ਰਹੇ ਨੇ ਕੀ ਗੱਲ ਇਹਨਾਂ ਨੂੰ ਇਹਨਾਂ ਦੀ ਸਾਹ ਬੇਟੀ ਆ ਜਿਹੜੀ 16 ਸਾਲ ਦੀ 35 ਸਾਲ ਦੇ ਮੁੰਡੇ ਨੇ ਜਿਹਦੇ ਦੋ ਬੱਚੇ ਨੇ ਉਹਨੇ ਵਗਰਾ ਕੇ ਖੜਿਆ ਫਿਰ ਇਹਨਾਂ ਨੂੰ ਫੋਨ ਵੀ ਆਇਆ ਬੇਟੀ ਦਾ ਵੀ ਮੇਰੀ ਜਾਨ ਬਚਾ ਲਓ ਫਿਰ ਉਹਨਾਂ ਨੇ ਫੋਨ ਖੋਲਿਆ ਉਹਦੇ ਕੋਲੋਂ ਫਿਰ ਕੁੜੀ ਕੋਲੋਂ ਫੋਨ ਖੋਲਿਆ ਇਹਨਾਂ ਨੂੰ ਫੋਨ ਆਇਆ ਵੀ ਮੇਰੀ ਜਾਨ ਬਚਾ ਲਓ ਇਹਦੀਆਂ ਵੀ ਆ ਗਿਆ ਜਿੱਥੇ ਸਾਰੇ ਰਿਕਾਰਡ ਦਾ ਵੀਡੀਓ ਉਹ ਭੇਜ ਰਹੇ ਨੇ ਕੁੜੀ ਨੂੰ ਪਤਾ ਨਹੀਂ ਉਹਨਾਂ ਨੇ ਉਹ ਸੰਘਾਇਆ ਏ ਕਿ ਜਾ ਕੁੜੀ ਨੂੰ ਦਾਬਾ ਮਾਰ ਕੇ ਡਰਾ ਕੇ ਫੋਟੋਆਂ ਖਿੱਚ ਲੈਣੇ ਨੇ ਪਰਿਵਾਰ ਕਿ ਸਾਰਾ ਪਰਿਵਾਰ ਖਿੱਚ ਕੇ ਫੋਟੋਆਂ ਕੁੜੀ ਦੇ ਨਾਲ ਪਾ ਰਹੇ ਨੇ ਜਿਸ ਦਿਨ ਕੁੜੀ ਨੂੰ ਉਹਨੇ ਆਖਿਆ ਵੀ ਮੇਰੀ ਜਾਨ ਬਚਾਓ ਉਹਨਾਂ ਤੁਰੰਤ ਹੀ ਆ ਗਏ ਉਹਦੇ ਕੋਲੋਂ ਕੁੜੀ ਕੋਲ ਫੋਨ ਖੋਲਿਆ ਹੋ ਸਕਦਾ ਚੋਰੀ ਉਹਨੇ ਕਾਲ ਕੀਤੀ ਹੋਵੇ ਇਹਨਾਂ ਨੂੰ ਕਿੰਨੇ ਦਿਨ ਹੋ ਚੁੱਕੇ ਵਿੱਚ ਇਹ ਕਾਫੀ ਦਿਨ ਹੋ ਗਿਆ 15 ਪੰਜਵੇਂ ਮਹੀਨੇ 4 ਤਰੀਕ ਨੂੰ ਕੁੜੀ ਘਰੋਂ ਗਾਇਪ ਆ ਤੇ ਜਿਹੜਾ ਮਹੀਨਾ ਗਾ ਜਿਹੜਾ ਪਹਿਲਾ ਐਸੀ ਇੱਕ ਕੁੜੀ ਮੰਦੀ ਇਹਦੀ ਭੈਣ ਆ ਜਿਹਦੇ ਫੋਨ ਤੇ ਫੋਨ ਆ ਵੀ ਮੇਰੀ ਮਾਸੀ ਜਾਨ ਬਚਾਓ ਹੁਣ ਤੱਕ ਕਿਉਂ ਨਹੀਂ ਕਾਰਵਾਈ ਕੀਤੀ ਗਈ ਜਦੋਂ ਕਾਰਵਾਈ ਹੋਈ ਹੈ ਜੀ ਪਰਚਾ ਹੋਇਆ ਇਹ ਰਸਤਾ ਨਹੀਂ ਪਾਰੇ ਫਿਰ ਰਸਟਪਾਉਣ ਇਹ ਕੁੜੀਆ ਨੂੰ ਵਾਪਸ ਲਿਆ ਕੇ ਦੇਣ ਪਰਿਵਾਰ ਨੂੰ ਵਗਾਉਣ ਕੁੜੀ ਉਹਨਾਂ ਮਾਰਤੀ ਜਾਂਦੀ ਪਰਚਾ ਕੀਤਾ ਹੋਇਆ। ਹਲਾ ਠੀਕ ਹੈ। ਜਿਹਨਾਂ ਦੀ ਰਜਾਮੰਦੀ ਹੈ, ਜਿਹਨਾਂ ਦੀ ਰਾਜਨਾਮਾ ਉਹਨਾਂ ਦੇ ਅਲਾਵਾ ਅੱਜ ਆ ਜਾਓ ਬੈਠੋ, ਦੋ ਮਿੰਟ ਬੈਠ ਜਾਓ। ਬਾਅਦੇ ਫੇਰ ਸਾਨੂੰ ਪਹਜਾ ਦਿੰਦੀ। ਸਾਡੀ ਕੋਈ ਸੁਣਵਾਈ ਨਹੀਂ ਕਰਾਂਦੀ। 5 ਮਹੀਨੇ ਹੋ ਗਏ ਗੈਰੀ ਨੂੰ ਕੁੜੀ ਨੂੰ। 16 ਸਾਲਾਂ ਦੀ ਕਹਿੰਦੀ ਮੈਂ ਉਹਨਾਂ ਨੂੰ ਚੁੱਕਣਾ ਨਹੀਂ ਲੈ ਆਈ ਸਕਦੇ। ਮੇਰੇ ਬਨੇ ਪੈਸੇ ਖਾਦੇ ਆ। ਤਾਂ ਹੀ ਨਹੀਂ ਮੈਡਮ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਪਈ। ਗਰੀਬ ਬੰਦੇ ਗਰੀਬਾਂ ਦੀ ਕੋਈ ਸੁਣਦੇ ਨਹੀਂ ਪਏ ਹਾਂਜੀ। ਅਸੀਂ ਮਜਬੂਰੀ ਚ ਆਣ ਕੇ ਬਾਬਾ ਜੀ ਉਹਨਾਂ ਕੋਲ ਗਿਆ ਇਹਨਾਂ ਕੋ ਆਪਣੀ ਮਦਦ ਫੀਕ ਮੰਗੀ ਆ। ਫੇਰ ਸਾਨੂੰ ਇਨਸਾਫ ਦੀ ਥੋੜੀ ਲੱਗ ਇਹਨਾਂ ਗੜੀਆਂ ਨੇ ਹੱਥ ਜੋੜੀ ਦੀ ਅੱਜ ਤੇਰੀ ਕੁੜੀਆ ਵਾਸ਼ਾਦੀ ਘਰ ਦੇਖੋ ਜੀ ਮੈਂ ਖੁਦ ਪਹਿਲਾਂ ਮੈਂ ਆਪਣੇ ਘਰੇ ਆਪਣੇ ਟੀਮ ਦੇ ਬੰਦੇ ਭੇਜੇ ਆ ਮੈਡਮ ਦੇ ਕੋਲ ਚਲੋ ਮੈਡਮ ਨਹੀਂ ਮਿਲੀ ਅਫਸਰ ਮਿਲੇ ਆ ਫਿਰ ਮੈਂ ਖੁਦ ਆਪ ਗਿਆ ਆਪ ਜਾ ਕੇ ਮੈਨੂੰ ਜਿਹੜਾ ਇਹਨਾਂ ਦਾ ਮੁਖੀ ਆ ਇਹ ਕਹਿੰਦਾ ਛੋਟਾ ਮੁੰਡਿਆ ਕੋਈ ਗੁਰਪ੍ਰੀਤ ਸਿੰਘ ਗੁਰਪ੍ਰੀਤ ਜਿਹਨੇ ਮੇਰੇ ਬਾਣੇ ਨੂੰ ਮਿਸਪੇਵ ਕੀਤਾ ਔਰ ਮੈਡਮ ਨੇ ਮੈਨੂੰ ਯਾਰ ਯਾਰ ਕਹਿ ਕੇ ਬੁਲਾਇਆ ਉਹ ਮੈਡਮ ਦੇ ਮੂੰਹ ਤੇ ਮੈਨੂੰ ਕਾਫੀ ਬੰਦਿਆਂ ਨੇ ਦੱਸਿਆ ਕਿ ਤੇ ਮੂੰਹ ਤੇ ਯਾਰ ਹੀ ਚੜਿਆ ਹੈ ਕਿ ਯਾਰ ਤੋਂ ਸਵਾਹ ਕਿਸੇ ਨੂੰ ਕੋਈ ਨਹੀਂ ਆਉਂਦਾ ਅਸੀਂ ਅਸੀਂ ਸੰਤਾਂ ਦੇ ਸੇਵਾਦਾਰ ਆ ਸੰਤਾਂ ਦੇ ਚਰਨਾਂ ਦੀ ਮਹਿਲ ਆ ਤੇ ਅਸੀਂ ਵੀ ਬਾਣਾ ਧਰੀਆਂ ਵੇਖੋ ਅਸੀਂ ਤੁਹਾਡੇ ਬਾਣੇ ਦਾ ਅਸੀਂ ਆਪਣੇ ਸੰਤਾਂ ਦਾ ਸਤਿਕਾਰ ਕਰਦੇ ਆ ਤੇ ਜਿਹੜੀ ਪਬਲਿਕ ਉਹ ਹਾਨੂੰ ਮਿਸਵਿਵਹ ਕਰੇ ਜਿਹੜਾ ਪ੍ਰਸ਼ਾਸਨ ਮਿਸਵਿਵਹ ਕਰੇ ਜਿਹੜੇ ਤੁਹਾਡੇ ਸਰਮਣ ਜਿਹੜੇ ਤੁਹਾਨੂੰ ਪਤਾ ਹੈ ਕਿ ਪਬਲਿਕ ਦੀ ਜਿਹੜੀ ਸੇਵਾ ਵਿੱਚ ਬੈਠੇ ਨੇ ਪਬਲਿਕ ਸਰਵਨ ਬੈਠੇ ਨੇ ਇਹ ਸਾਡੇ ਬਾਣਿਆਂ ਨੂੰ ਮਿਸਬੀਹਵ ਕਰਦੇ ਆ ਇਸ ਕਰਕੇ ਜਿਹੜਾ ਗੁਰਪ੍ਰੀਤ ਸਿੰਘ ਛੋਟਾ ਮੁਨਸੀਆ ਉਹਨੂੰ ਮੈਂ ਸਸਪੈਂਡ ਕਰਵਾ ਕੇ ਤੇ ਫਿਰ ਇਥੋਂ ਜਿਹੜਾ ਤੁਹਾਡਾ ਚੁਕੂਗਾ ਤੇ ਉਹਨਾਂ ਦੇ ਜਿਹੜਾ ਧੰਨਾ ਅਨਮਿਲਕੇ ਸਮੇਂ ਲਗਾ ਰੂਗਾ ਜੀ ਸਰ ਆਪਣਾ ਨਾਮ ਦੱਸ ਕੇ ਆ ਜਿਹੜਾ ਰੋਹਤ ਪ੍ਰਤਾ ਸਿੰਘ ਕਦਾ ਜਾ ਰਿਹਾ ਕਿ ਮੈਂ ਮੇਰਾ ਨਾਮ ਜੀ ਅਮਨ ਮੋਲਨੀਵਾਸੀ ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਪਹਿਗੇ ਆ ਇਹ ਚੱਬਾ ਚੌਂਕ ਆ ਥਾਣਾ ਜਿਹੜਾ ਵਾ ਚੱਡੀਵੰਡ ਹਾਂ ਚੱਬਾ ਮੋੜ ਚੱਬਾ ਮੋੜ ਤੇ ਇੱਥੋਂ ਦੇ ਜਿਹੜੇ ਐਸਐਚਓ ਮੈਡਮ ਨੇ ਤੇ ਪੀੜਿਤ ਪਰਿਵਾਰ ਜਿਹੜਾ ਆ ਕਿ ਉਹਨਾਂ ਦੀ ਜਿਹੜੀ ਬੇਟੀ ਆ ਉਹ ਕਾਫੀ ਮਹੀਨਿਆਂ ਤੋਂ ਜਿਹੜੀ ਆ ਕਿ ਇੱਕ ਤੇ ਪਹਿਲੀ ਗੱਲ ਤੇ ਤੁਹਾਨੂੰ ਦੱਸਦੀ ਆ ਕਿ ਬੇਟੀ ਨਾਬਾਲਗ ਆ 16 ਸਾਲਾਂ ਦੀ ਬੇਟੀ ਆ ਤੇ ਉਹਨੂੰ ਜਿਹੜਾ ਇੱਕ 35 ਸਾਲ ਦਾ ਜਿਹੜਾ ਬੰਦਾ ਆ ਉਹ ਭਜਾ ਕੇ ਲੈ ਗਿਆ ਆ ਆ ਪਰਿਵਾਰ ਨਾਲ ਤੇ ਅਬ ਪਰਿਵਾਰ ਪ੍ਰੂਫ ਵੀ ਦੇ ਰਿਆ ਸਾਰੇ ਕਿ ਉਹਨਾਂ ਦੇ ਲੜਕੇ ਦਾ ਪਰਿਵਾਰ ਵੀ ਨਾਲ ਖੜਾ ਹੈ ਲੜਕੀ ਨੂੰ ਖਿਲਾ ਰਿਆ ਆ ਤੇ ਲੜਕੀ ਨੇ ਮਨ ਲਗੇ ਕੋਈ ਨਾ ਕੋਈ ਮੌਕਾ ਦੇ ਕੇ ਪਰਿਵਾਰ ਨੂੰ ਫੋਨ ਵੀ ਕੀਤਾ ਆ ਕਿ ਮੇਰੀ ਜਿਹੜੀ ਜਾਨ ਬਚਾਈ ਜਾਵੇ ਤੇ ਹੁਣ ਮੌਕੇ ਦੇ ਜਿਹੜਾ ਪ੍ਰਸ਼ਾਸਨ ਆ ਉਹਨੂੰ ਕੀ ਚਾਹੀਦਾ ਕਿ ਇਸ ਪਰਿਵਾਰ ਨੂੰ ਵੀ ਨਾਲ ਅਰੈਸਟ ਕਰ ਦੇ ਤੇ ਉਹਨਾਂ ਨੂੰ ਪਤਾ ਕਰਾਉਂਦੇ ਕਿ ਇਹਨਾਂ ਦੀ ਬੇਟੀ ਕਿੱਥੇ ਆ ਪਰ ਐਸਐਚਓ ਮੈਡਮ ਨੇ ਪਰਚਾ ਤੇ ਦਰਜ ਕੀਤਾ ਲੜਕੇ ਉੱਤੇ ਪਰ ਜਿਹੜੇ ਉੱਥੇ ਦੇ ਮੌਤਵਾਰੀ ਸੁਣਨ ਦੇ ਵਿੱਚ ਆਏ ਕਿ ਉਹ ਵੀ ਵਿਚਰਲੇ ਹੋਏ ਨੇ ਇੰਨੇ ਮਹੀਨਿਆਂ ਤੋਂ ਬੱਚੀ ਜਿਹੜੀ ਨਾਂਵਾ ਲਗਿਆ ਜਿਹੜੀ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਕਿ ਜਦੋਂ ਸੀਰੀਅਸ ਕ੍ਰਾਈਮ ਹੁੰਦਾ ਆ ਉਹ ਪਰਚਾ ਆਉਂਦੀ ਸਪੋਰਟ ਦਰਜ ਹੁੰਦਾ ਆ ਚਲੋ ਸਮਾਜ ਦੇ ਜਥੇਬੰਦੀਆਂ ਨੇ ਰਲ ਮਿਲ ਕੇ ਪਰਚਾ ਕਰਾਇਆ ਪਰ ਹਾਲੇ ਤੱਕ ਉਸੇ ਲੜਕੇ ਨੂੰ ਉਸ ਪਰਿਵਾਰ ਦੇ ਕਿਸੇ ਵੀ ਜੀ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ ਜਿਸ ਕਰਕੇ ਮਜਬੂਰ ਹੋ ਕੇ ਸਮਾਜ ਦੀਆਂ ਜਥੇਬੰਦੀਆਂ ਨੇ ਜਿਹੜਾ ਤਰਨਾ ਲਗਾਇਆ ਪਰ ਬੜੇ ਹੀ ਅਜ ਗਰਦੀਪ ਸਿੰਘ ਨੇ ਵੱਟ ਵੀ ਮਾਰੇ ਜੋ ਸੁਣਨ ਦੇ ਵਿਚਾਰਿਆ ਕਿ ਇਹਨਾਂ ਭੈਣ ਨੂੰ ਇਹਨਾਂ ਨੇ ਜਿਹੜਾ ਉਥੋਂ ਦੇ ਸਰਪੰਚ ਆ ਜਿਹੜੇ ਕਿ ਵੱਟ ਵੀ ਮਾਰੇ ਆ ਪਰ ਬੜੀ ਸ਼ਰਮਨਾਕ ਗੱਲ ਆ ਕਿ ਜਿਹੜਾ ਹਲੇ ਵੀ ਬੱਚੀ ਨੂੰ ਜਿਹੜਾ ਕਿ ਉਹਨਾਂ ਕੋ ਬਰਾਮਤ ਨਹੀਂ ਕੀਤਾ ਗਿਆ ਕਾਰਨ ਦੇਖੋ ਦੋ ਹੀ ਕਾਰਨ ਹੋ ਸਕਦੇ ਜਾਂ ਪੋਲਿਟਿਕਲ ਪ੍ਰੈਸ਼ਰ ਤੇ ਜਾਂ ਪੈਸੇ ਦਾ ਪ੍ਰੈਸ਼ਰ ਆਪਾਂ ਜੇ ਗੱਲ ਕਰਾਂਗੇ ਸਾਫ ਦੋ ਟੁਕਾ ਪ੍ਰੈਸ਼ਰ ਦੋ ਹੀ ਹੁੰਦੇ ਆ ਵੱਲੋਂ ਕਲੇਮ ਲਾਇਆ ਕਿ ਮੋਚੀ ਵੱਲੋਂ ਕੋਈ ਬਾਣੇ ਨੂੰ ਲੈ ਕੇ ਬਿਲਕੁਲ ਜੀ ਮੰਤਪਾ ਕੀ ਗੱਲ ਇਹ ਲੋਕ ਆਪਣੀਆਂ ਵਰਦੀਆਂ ਪਾ ਕੇ ਇੰਨਾ ਮਾੜਾ ਕਰਮ ਕਰ ਸਕਦੇ ਨੇ ਲੋਕਾਂ ਨੂੰ ਇਨਸਾਨ ਨਹੀਂ ਦਵਾ ਸਕਦੇ ਤੇ ਜਿਹੜੇ ਲੋਕ ਇਨਸਾਫ ਦਵਾਉਂਦੇ ਨੇ ਤੇ ਉਹਨਾਂ ਦੇ ਬਾਣੇ ਦੇ ਉੱਪਰ ਕਰੈਕਟਰ ਦੇ ਉੱਪਰ ਲਾਂਚਨ ਲਗਾਉਂਦੇ ਨੇ ਕਿ ਬਾਣਾ ਪਾ ਕੇ ਤੁਸੀਂ ਮਿਸਬਿਓ ਕਰਦੇ ਜਾਂ ਮਤਲਬ ਕਿ ਨੰਬਰ ਬੜੀ ਸ਼ਰਮਨਾਕ ਹੈ ਲੈ ਪਰ ਜਿਸ ਤਰ੍ਹਾਂ ਹੜੇ ਲਾਡੀ ਜੀ ਨੇ ਦੱਸਿਆ ਕਿ ਉਸ ਬੰਦੇ ਨੂੰ ਸਸਪੈਂਡ ਕਰਾਇਆ ਜਾਏਗਾ ਤਰਨੋਂ ਨਹੀਂ ਦੇਰ ਤੱਕ ਨਹੀਂ ਉਠੇ ਜਾਏਗਾ ਤੇ ਐਸਐਚਓ ਮੈਡਮ ਨੂੰ ਵੀ ਚਾਹੀਦਾ ਸੀ ਕਿਕਰ ਉਹਨਾਂ ਦੇ ਸਾਹਮਣੇ ਇਹ ਗੱਲ ਕੀਤੀ ਗਈ ਆ ਬਾਣੇ ਵੱਲੋਂ ਗੱਲ ਕੀਤੀ ਗਈ ਆ ਤੇ ਉਹਨਾਂ ਦੀ سپورਟ ਉਹਨੂੰ ਸਸਪੈਂਡ ਕਰ ਦੇ। ਸਾਹਮਣੇ ਭਾਜੀ ਕੀ ਸਮਝੋ ਹਮੇਸ਼ਾ ਸਮਾਜ ਨੂੰ ਆਪਣੀਆਂ ਹੱਕ ਮੰਗਾ ਲੈ ਕੇ ਧੰਨਵਾਦ ਅਸਲ ਦੇ ਵਿੱਚ ਜੀ ਇਹ ਜਾਤੀ ਵਿਤ ਕਰਾਇਆ ਕਿ ਇਹ ਸਮਾਜ ਦੀ ਗੱਲ ਸੁਣੋ ਨਾ ਇਹ ਆਪੇ ਮਜ਼ਬੂਰ ਹੋ ਕੇ ਸੜਕਾਂ ਤੇ ਆ ਕੇ ਇਹ ਕੋਈ ਸਾਨੂੰ ਕੁਝ ਹੋਣਗੇ ਇੰਨੀ ਗਰਮੀ ਦੇ ਵਿੱਚ ਸੜਕਾਂ ਤੇ ਬੈਠੇ ਆ। ਪਬਲਿਕ ਨੂੰ ਪਰੇਸ਼ਾਨ ਕਰਾਂਦਾ ਵੀ ਸਾਡਾ ਕੋਈ ਮਤਵ ਨਹੀਂ ਆ ਪ੍ਰਸ਼ਾਸਨ ਨੂੰ ਪਰੇਸ਼ਾਨ ਕਰਾਂਦਾ ਵੀ ਐਡਾ ਕੋਈ ਮਤਵ ਨਹੀਂ ਆ ਪਰ ਇਹ ਲੋਕ ਪ੍ਰਸ਼ਾਸਨ ਜਿਹੜਾ ਪਬਲਿਕ ਸਰਵੰਟ ਹੈ ਅਮਜੀ ਤਗਾਤਾਰ ਕਾਚੀ ਲੋਕ ਆ ਗਿਆ ਕਿ ਜਦੋਂ ਆਪਾਂ ਐਸਐਚਓ ਮੈਡਮ ਕੋ ਜਾਨੇ ਆ ਯਾਰ ਯਾਰ ਤੇ ਗੱਲ ਕਰਦੇ ਆ ਵੇਖੋ ਅਸੀਂ ਉਹ ਉਹ ਸ਼ਬਦਾਂ ਨੂੰ ਯੂਜ਼ ਨਹੀਂ ਕਰਨੀ ਚਾਹੀਦੀ ਯਾਰ ਸ਼ਰਧ ਬੜਾ ਹੀ ਹੁਣ ਮੈਂ ਉਹ ਵੜੀ ਯੂਜ਼ ਕਰਨਾ ਮੈਂ ਆਪਣੇ ਮੂੰਹ ਮੇ ਨਹੀਂ ਵੜੀ ਯੂਜ਼ ਕਰਨਾ ਕਿਉਂਕਿ ਅਸੀਂ ਵੀ ਕਿਸੇ ਵੀ ਪ੍ਰਸ਼ਾਸਨ ਕੋ ਜਾਨੇ ਆ ਜਾਂ ਸਾਡੇ ਸਮਾਜ ਦੀਆਂ ਜਥੇਬੰਦੀਆਂ ਜਿਹੜੀਆਂ ਪਹਿਣਾ ਆ ਉਹਨਾਂ ਨੂੰ ਪਹਿਣ ਕਰਕੇ ਗੱਲ ਕਰਦੇ ਆ ਇਹ ਉਹਨਾਂ ਨੂੰ ਵੀ ਭਾਈ ਸਾਹਿਬ ਜਾਂ ਭਰਾ ਕਰਕੇ ਗੱਲ ਕਰਨੀ ਚਾਹੀਦੀ ਹੈ ਨਾ ਕਿ ਯਾਰ ਕਰਕੇ ਕਿਉਂਕਿ ਅਵਰਡਿੰਗ ਬੜੀ ਗਲਤ ਜੀ ਯੂਜ਼ਿੰਗ ਦੀ ਹੈ ਕਿਉਂਕਿ ਬਾਣਾ ਪਾਇਆ ਉਹਨਾਂ ਨੇ ਬਾਣੇ ਵਾਲੇ ਸੰਤਾ ਮਹਾਪੁਰਸ਼ਾਂ ਨੂੰ ਆਪਾਂ ਯਾਰ ਕਵਾਂਗੇ ਕਿੱਡੀ ਕੀ ਚੰਗੀ ਗੱਲ ਉਹਨਾਂ ਨੂੰ ਆਪਣੀ ਸ਼ਬਦਾਲੀ ਤੇ ਵੀ ਧਿਆਨ ਦੇਣਾ ਚਾਹੀਦਾ ਹੈ ਤੇ ਜਿਹਨੇ ਬਾਣੇ ਬਾਰੇ ਗਲਤ ਬੋਲਿਆ ਉਹਨੂੰ ਸਸਪੈਂਡ ਕਰਨਾ ਚਾਹੀਦਾ ਹੈ ਤੇ ਜੇ ਸਮੂਹ ਦੇ ਕਰਕੇ ਧਰਨਾ ਲੱਗਾ ਹੈ ਤਾਂ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ ਮੈਂ ਤੁਹਾਨੂੰ ਦੱਸ ਦਿਆਂ ਇਹ ਲੜਕੀ ਆ ਜਿਹੜੀ ਇਹ ਸਾਰਾ ਸਾਲ ਦੀ ਸੀਗੀ ਇਹ ਇਹਨਾਂ ਨੇ ਇਹਨਾਂ ਦੀ ਸ਼ਿਕਾਇਤ ਇਹ ਆ ਵੀ ਸਾਡੀ ਬੇਟੀ ਦਾ ਸਰਟੀਫਿਕੇਟ ਨਕਲੀ ਬਣਾ ਕੇ ਹਾਈ ਕੋਰਟ 'ਚ ਵਿਆਹ ਕੀਤਾ ਗਿਆ ਜਿਹਦੇ ਸਾਡੇ ਕੋਲ ਆਰਡਰ ਆਇਆ ਹਾਈ ਕੋਰਟ ਦੇ ਆਰਡਰ ਆ ਇਹਨਾਂ ਦਾ ਵਿਆਹ ਹੋਇਆ ਆ ਤੇ ਉਸ ਤੋਂ ਬਾਅਦ ਇਹ ਰਿਟ ਵੀ ਚੱਲੀ ਆ ਤੇ ਉਸ ਤੋਂ ਇਲਾਵਾ ਇਹ ਆ ਵੀ ਐਸੇ ਮੌਕੇ ਤੇ ਪਰਚਾ ਉਸੇ ਵਕਤ ਦਰਜ ਕਰਤਾ ਸੀ ਜਦਕਿ ਉਹਨਾਂ ਦਾ ਆਰਡਰ ਬਾਅਦ 'ਚ ਆਇਆ ਸੀਗਾ ਜਦੋਂ ਉਹਨਾਂ ਦਾ ਵਿਆਹ ਹੋ ਗਿਆ ਉਸ ਤੋਂ ਇਲਾਵਾ 3-4 ਵਾਰ ਬਟਾਲਾ ਰੇਡ ਵੀ ਕੀਤੀ ਗਈ ਆ ਜੋ ਕਿ ਸਾਨੂੰ ਮੌਕੇ ਤੇ ਦੋਸ਼ੀ ਨਹੀਂ ਮਿਲਿਆ ਫਿਰ ਵੀ اگر ਇਹਨਾਂ ਨੂੰ ਕੋਈ ਗਿਲਾਸ਼ਿਕਵਾਦ ਐਸੀ ਹੈ சுவாਸਨ ਦਵਾਨ ਨੇ ਕਿ مطلب 7 ਤੋਂ 10 ਦਿਨਾਂ ਦੇ ਅੰਦਰ ਅੰਦਰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਹੋ ਜੇ ਨੀ ਤਾਂ ਬਹੁਤ ਜਲਦੀ ਕੋਸ਼ਿਸ਼ ਕਰਦੇ ਆ ਵੀ ਸਵੇਰ ਵੀ ਮੈਂ ਰੇਡ ਕਰਾਵਾਂਗੀ ਮੈਂ ਭੇਜਾਂਗੀ ਆਪਣੇ ਮੁਲਾਜ਼ਮ ਭੇਜਾਂਗੀ ਆਪਣੀ لیڈی ਕਾਂਸਟੇਬਲ ਨਾਲ ਭੇਜਾਂਗੀ ਫਿਰ ਵੀ ਕੋਸ਼ ਸਮਾਂ ਲੱਗਦਾ ਆ ਕਿਉਂਕਿ ਜੇ ਹੁਣ ਇੰਨਾ میڈیا 'ਚ ਜਾ ਰਿਹਾ ਤੇ ਕੋਈ ਛੇਧਰ ਉਧਰ ਵੀ ਹੋ ਸਕਦਾ ਹੋ ਸਕਦਾ ਹੈ ਲੜਕੇ ਦੇ ਜਾਂ ਪਰਿਵਾਰ ਦੇ ਜਾਂ ਕੋਈ ਵੀ ਕਰਕੇ ਪਹਿਲਾਂ ਵੀ ਪਹਿਲਾਂ ਵੀ ਉਹਨਾਂ ਦੇ ਰੈਕਸਾਈਜ਼ ਕਰਕੇ ਉਹਨਾਂ ਨੂੰ ਲਿਆਂਦਾ ਗਿਆ ਹੈ ਇੱਕ ਦਿਨ ਨਹੀਂ ਲਿਆਂਦਾ ਗਿਆ ਲਿਆਂਦਾ ਗਿਆ ਆ ਹਰ ਦੋਸ਼ੀ ਇਧਰ ਉਧਰ ਆ ਉਹਨਾਂ ਦੀ ਨਹੀਂ ਰੇਸ਼ ਅਸੀਂ ਇਹਨਾਂ ਨੂੰ ਇਹੀ ਕਹਿੰਦੇ ਅਗਰ ਤੁਹਾਡੇ ਕੋਲ ਕੋਈ ਫੋਨ ਨੰਬਰ ਵੀ ਸਾਨੂੰ ਦਵੋ ਨਹੀਂ ਉਹਨੂੰ ਵੀ ਨੋਟ ਕਰੋ ਸਾਨੂੰ ਦਵੋ ਸਾਨੂੰ ਦਵੋ ਇਹੀ ਉਹਨੂੰ ਟ੍ਰੇਸ ਤੇ ਲਵਾ ਲੈਂਦੇ ਹਾਂ ਸਰਵੇਲੈਂਸ ਤੇ ਲਵਾ ਲੈਂਦੇ ਹਾਂ